ਸਾਈਬਰ ਠੱਗਾਂ ਨੇ ਇੱਕ ਬਜ਼ੁਰਗ ਔਰਤ ਨੂੰ ਵੀ ਨਾ ਬਖਸ਼ਿਆ, ਭੇਜਿਆ ਨਕਲੀ ਨੋਟਿਸ, ਡਰਾਈ ਬਜ਼ੁਰਗ ਮਹਿਲਾ ਤੇ ਲੁੱਟ ਲਏ ਲੱਖਾਂ ਰੁਪਏ। ਜੀ ਹਾਂ, ਅਜਿਹਾ ਇੱਕ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ ਕਿ ਜਿੱਥੇ ਕਿ ਇੱਕ ਬਜ਼ੁਰਗ ਮਹਿਲਾ ਨੂੰ ਸਾਈਬਰ ਠੱਗਾਂ ਦੇ ਵੱਲੋਂ ਠੱਗ ਲਿਆ ਗਿਆ ਹੈ। ਉਸ ਨੂੰ ਨਕਲੀ ਨੋਟਿਸ ਭੇਜਿਆ ਗਿਆ ਹੈ। ਉਸ ਤੋਂ ਬਾਅਦ ਇਸ ਮਹਿਲਾ ਨੂੰ ਡਰਾਇਆ ਜਾਂਦਾ ਹੈ ਤੇ ਉਸ ਦੇ ਕੋਲੋਂ ਲੱਖਾਂ ਰੁਪਏ ਉਡਾ ਲਏ ਜਾਂਦੇ ਨੇ। ਜੀ ਹਾਂ, ਇਹ ਮਾਮਲਾ ਮੋਹਾਲੀ ਦੇ 3B1 ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਹਰਭਜਨ ਕੌਰ ਨਾਮ ਦੀ ਔਰਤ ਦੇ ਕੋਲੋਂ ਸਾਈਬਰ ਠੱਗਾਂ ਨੇ ਲੱਖਾਂ ਰੁਪਏ ਠੱਗ ਲਏ ਨੇ ਔਰ ਇਸ ਮਹਿਲਾ ਦੀ ਉਮਰ ਜਿਹੜੀ ਹੈ ਉਹ 68 ਸਾਲ ਦੱਸੀ ਜਾ ਰਹੀ ਹੈ। ਇਸ ਮਹਿਲਾ ਨੇ ਨਾਲ ਜਦੋਂ ਇਹ ਸਾਰਾ ਭਾਣਾ ਵਰਤ ਜਾਂਦਾ ਹੈ, ਜਦੋਂ ਸਾਰਾ ਘਟਨਾਕ੍ਰਮ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਪਤੀ ਨੂੰ ਦੱਸਿਆ ਤੇ ਫਿਰ ਇਹਨਾਂ ਨੇ ਸੀਬੀਆਈ ਦੇ ਨਾਲ ਸੰਪਰਕ ਕੀਤਾ ਤੇ ਉੱਥੇ ਹੁਣ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇਸ ਹਰਭਜਨ ਕੌਰ ਨਾਮ ਦੀ ਜਿਹੜੀ ਔਰਤ ਹੈ, ਇਸ ਦੇ ਕੋਲੋਂ ਜਿਹੜੇ ਕਿ ਠੱਗਾਂ ਨੇ ਕੋਈ ਲੱਖ ਨਹੀਂ, 2 ਲੱਖ ਨਹੀਂ, ਬਲਕਿ 80 ਲੱਖ ਰੁਪਏ ਠੱਗ ਲਏ ਨੇ ਸਾਈਬਰ ਠੱਗਾਂ ਨੇ। ਤੇ ਹੁਣ ਇਸ ਮਹਿਲਾ ਦੇ ਜਿਹੜੇ ਖਾਤੇ ਨੇ ਉਹ ਖਾਲੀ ਹੋ ਗਏ ਨੇ ਤੇ ਹੁਣ ਸੀਬੀਆਈ ਦੇ ਸਾਹਮਣੇ ਇਹ ਜਿਹੜਾ ਮਾਮਲਾ ਉਹ ਚਲਿਆ ਗਿਆ ਹੈ। ਦੱਸ ਦਈਏ ਕਿ ਇਸ ਮਹਿਲਾ ਨੇ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਤੇ ਇਸ ਦੇ ਵਿੱਚ ਇਸ ਮਹਿਲਾ ਨੇ ਲਿਖਿਆ ਹੈ ਕਿ ਉਸ ਨੂੰ ਜਿਹੜੇ ਸਾਈਬਰ ਠੱਗ ਨੇ ਉਹਨਾਂ ਦੇ ਵੱਲੋਂ ਜਿਹੜੇ ਕਿ ਸੀਬੀਆਈ ਦੇ ਡਾਇਰੈਕਟਰ ਬਣ ਕੇ ਹੀ ਠੱਗਿਆ ਗਿਆ ਹੈ। ਉਹਨਾਂ ਨੂੰ ਕਿਹਾ ਹੈ ਕਿ ਤੁਹਾਡੇ ਤੇ ਮਨੀ ਲਾਂਡਰਿੰਗ ਦਾ ਜਿਹੜਾ ਮਾਮਲਾ ਹੈ ਉਹ ਦਰਜ ਹੋਇਆ ਹੈ ਤੇ ਸੀਬੀਆਈ ਦੇ ਜਿਹੜੇ ਬੰਦੇ ਨੇ ਉਹ ਤੁਹਾਡੇ ਘਰ ਦੇ ਆਸ-ਪਾਸ ਚੈਕਿੰਗ ਕਰ ਰਹੇ ਨੇ ਤੇ ਉਹਨਾਂ ਦੀ ਗਿਣਤੀ 4 ਦੱਸੀ ਹੈ। ਦੱਸ ਦਈਏ ਕਿ ਜਿਹੜੀ ਇਹ ਕਹਾਣੀ ਸੀਗੀ ਜਿਹੜੀ ਦੱਸੀ ਗਈ ਹੈ, ਇਹ ਸਾਈਬਰ ਠੱਗਾਂ ਦੇ ਵੱਲੋਂ ਝੂਠੀ ਕਹਾਣੀ ਬਣਾ ਕੇ ਇਸ ਔਰਤ ਨੂੰ ਦੱਸੀ ਗਈ ਸੀ ਕਿ ਤੁਹਾਡੇ ਤੇ ਇਹ ਮਾਮਲਾ ਦਰਜ ਹੈ ਤੇ ਸੀਬੀਆਈ ਦੇ 4 ਬੰਦੇ ਜਿਹੜੇ ਤੁਹਾਡੇ ਘਰ ਦੇ ਆਸ-ਪਾਸ ਚੈਕਿੰਗ ਕਰ ਰਹੇ ਨੇ, ਜਿਸ ਕਰਕੇ ਇਹ ਬਜ਼ੁਰਗ ਮਹਿਲਾ ਡਰ ਗਈ ਤੇ ਇਹਨਾਂ ਸਾਈਬਰ ਠੱਗਾਂ ਦੇ ਜਿਹੜਾ ਕਿ ਡਿਜੀਟਲ ਅਰੈਸਟ ਹੈ ਉਸ ਦੇ ਵਿੱਚ ਫਸ ਗਈ। ਤੇ ਜਿਵੇਂ ਜਿਵੇਂ ਇਸ ਸਾਈਬਰ ਠੱਗ ਉਸ ਔਰਤ ਨੂੰ ਕਹਿੰਦੇ ਗਏ, ਇਹ ਕਰਦੀ ਗਈ ਤੇ ਇਸ ਮਹਿਲਾ ਦੇ ਕੋਲੋਂ 80 ਲੱਖ ਰੁਪਏ ਜਿਹੜੇ ਕਿ ਲੁੱਟ ਲਏ ਨੇ, ਉਡਾ ਲਏ ਨੇ ਇਹਨਾਂ ਸਾਈਬਰ ਠੱਗਾਂ ਨੇ। ਇਹਨਾਂ ਨੇ RTGS ਦੇ ਰਾਹੀਂ ਇਸ ਮਹਿਲਾ ਦੇ ਵੱਖ-ਵੱਖ ਖਾਤਿਆਂ ਦੇ ਵਿੱਚੋਂ ਟਰਾਂਸਫਰ ਕਰ ਲਏ ਨੇ ਜਿਹੜੇ ਪੈਸੇ ਨੇ ਜਿਹੜੇ ਕਿ ਇਸ ਮਹਿਲਾ ਦੇ ਸਨ ਤੇ ਹੁਣ ਮਾਮਲਾ ਸੀਬੀਆਈ ਦੇ ਵਿੱਚ ਪਹੁੰਚ ਗਿਆ ਹੈ। ਦੱਸ ਦਈਏ ਕਿ ਇੱਥੇ ਸੋਸ਼ਲ ਮੀਡੀਆ ਦੇ ਉੱਪਰ ਡਿਜੀਟਲ ਅਰੈਸਟ ਦੇ ਬਾਰੇ ਅਵੇਅਰਨੈਸ ਬਹੁਤ ਜ਼ਿਆਦਾ ਫੈਲਾਈ ਗਈ ਸੀ, ਪਰੰਤੂ ਫਿਰ ਵੀ ਇਹ ਸਾਈਬਰ ਠੱਗ ਕੋਈ ਨਾ ਕੋਈ ਢੰਗ ਤਰੀਕਾ ਵਰਤ ਕੇ ਲੋਕਾਂ ਦੇ ਕੋਲੋਂ ਪੈਸੇ ਲੈ ਹੀ ਲੈਂਦੇ ਨੇ। ਖਾਸ ਤੌਰ ਤੇ ਇਹ ਬਜ਼ੁਰਗਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ, ਉਹਨਾਂ ਦਾ ਡਿਜੀਟਲ ਅਰੈਸਟ ਕਰਦੇ ਨੇ, ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਤੇ ਲੋਕ ਅਜਿਹੇ ਮਾਮਲਿਆਂ ਤੋਂ ਬਚਣ ਦੇ ਲਈ ਜਿਵੇਂ ਇਹ ਸਾਈਬਰ ਠੱਗ ਕਹਿੰਦੇ ਨੇ, ਲੋਕ ਕਰੀ ਜਾਂਦੇ ਨੇ ਤੇ ਬਾਅਦ ਦੇ ਵਿੱਚ ਆਪਣੇ ਮਿਹਨਤ ਨਾਲ ਕਮਾਏ ਹੋਏ ਪੈਸਿਆਂ ਤੋਂ ਹੱਥ ਧੋ ਲੈਂਦੇ ਨੇ। ਤੇ ਇਸੇ ਹੀ ਤਰ੍ਹਾਂ ਹੁਣ ਜਿਹੜੀ ਇਹ ਬਜ਼ੁਰਗ ਮਹਿਲਾ ਹੈ, ਜਿਹੜੀ ਕਿ ਹਰਭਜਨ ਕੌਰ ਹੈ, ਜਿਨ੍ਹਾਂ ਦੀ ਉਮਰ 68 ਸਾਲ ਦੱਸੀ ਗਈ ਹੈ, ਉਹ ਵੀ ਇਹਨਾਂ ਸਾਈਬਰ ਠੱਗਾਂ ਦਾ ਸ਼ਿਕਾਰ ਹੋ ਗਈ ਹੈ ਤੇ ਆਪਣੇ ਖਾਤਿਆਂ ਦੇ ਵਿੱਚੋਂ ਜਿਹੜੇ ਕਿ 80 ਲੱਖ ਰੁਪਏ ਨੇ, ਉਹ ਇਹਨਾਂ ਜਿਹੜੇ ਸਾਈਬਰ ਠੱਗ ਨੇ ਇਹਨਾਂ ਦੇ ਵੱਲੋਂ ਉਡਾ ਲਏ ਗਏ ਨੇ। ਤੇ ਹੁਣ ਇਹ ਦੋਨੋਂ ਜਿਹੜੇ ਪਤੀ ਪਤਨੀ ਨੇ ਉਹ ਖੱਜਲ ਖਵਾਰ ਹੋ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੇ ਜਿਹੜੇ 80 ਲੱਖ ਰੁਪਏ ਸਨ, ਜਿਹੜੇ ਮਿਹਨਤ ਨਾਲ ਕਮਾਏ ਗਏ ਸਨ, ਉਹ ਸਾਈਬਰ ਠੱਗਾਂ ਦੇ ਵੱਲੋਂ ਠੱਗ ਲਏ ਗਏ ਨੇ। ਤੇ ਸੀਬੀਆਈ ਦੇ ਵੱਲੋਂ ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਸਾਈਬਰ ਠੱਗ ਕੌਣ ਸਨ ਜਿਨ੍ਹਾਂ ਦੇ ਵੱਲੋਂ ਇਹ ਇੰਨੀ ਵੱਡੀ ਰਕਮ ਜਿਹੜੀ ਕਿ ਉਹ ਠੱਗੀ ਗਈ ਹੈ। ਸੀਬੀਆਈ ਇਸ ਮਾਮਲੇ ਦੀ ਪੂਰੀ ਤਰ੍ਹਾਂ ਦੇ ਨਾਲ ਹੁਣ ਜਾਂਚ ਕਰ ਰਹੀ ਹੈ।